ਸੈਲਾਨੀ ਨੇ ਖਲੋ ਕੇ ਕਿਹਾ ਵੀ ਆਬਸਾਰ ਬੜਾ ਤੂੰ ਸੋਹਣਾ, ਲੋਕਾਂ ਨੂੰ ਪਾਣੀ ਦੇਈ ਜਾ ਰਿਹਾ। ਭਾਈ ਵੀਰ ਸਿੰਘ ਕਵੀ ਬਿਰਤੀ ਦੇ ਨੇ। ਜਦੋਂ ਕਵੀ ਬਿਰਤੀ ਦੇ ਭਾਈ ਵੀਰ ਸਿੰਘ ਨੇ ਤੇ ਉਹ ਆਬਸ਼ਾਰ ਨੂੰ ਕਿਸੇ ਸੈਲਾਨੀ ਨੇ ਕਿਹਾ ਵੀ ਬੜੀ ਕਮਾਲ ਦੀ ਗੱਲ ਹੈ, ਤੂੰ ਲੋਕਾਂ ਨੂੰ ਪਾਣੀ ਦਿੰਦਾ, ਨਿਰਮਲ ਜਲ ਠੰਡਾ ਦਿੰਦਾ। ਭਾਈ ਵੀਰ ਸਿੰਘ ਕਹਿੰਦੇ ਆਬਸ਼ਾਰ ਨੇ ਅੱਗੋਂ ਜਵਾਬ ਦਿੱਤਾ, ਆਬਸਾਰ ਸੁਣ ਆਖੇ ਭੋਲੇ ਮੈਂ ਤਾਂ ਵਸਤ ਨਾ ਕਾਈ, ਅਰਸ਼ੋਂ ਲੈਣਾ ਫਰਸ਼ੋਂ ਦੇਣਾ ਇਹ ਰੀਤ ਅਸਾਡੀ, ਸਾਡੀ ਤੇ ਇਹ ਰੀਤ ਹੈ ਕਿ ਉਸ ਪਰਮਾਤਮਾ ਨੇ ਖਜ਼ਾਨਾ ਦਿੱਤਾ ਸੀ, ਲੋਕਾਂ ਵਿੱਚ ਵੰਡੀ ਜਾ ਰਹੀ। ਤਾਂ ਹੀ ਭਾਈ ਵੀਰ ਸਿੰਘ ਨੇ ਆ ਇੱਕ ਕਵਿਤਾ ਉਹਨਾਂ ਦੀ ਬੜੀ ਪ੍ਰਸਿੱਧ ਹੈ ਜੀ ਕਿ ਇੱਕ ਸਰੋਵਰ ਤੇ ਕਹਿ ਲੋ ਪਾਣੀ ਦੇ ਟਿਕਾਣੇ ਤੇ ਗਾਂ ਤੇ ਮੋਰ ਪਾਣੀ ਪੀਣ ਆਏ। ਪਸ਼ੂ ਦਾ ਸੁਭਾਅ ਹੈ, ਗਾਵਾਂ ਦਾ ਕਹਿ ਲੋ, ਉਹਨੇ ਜਦੋਂ ਪਾਣੀ ਪੀਤਾ ਰੱਜ ਕੇ ਤੇ ਪਿੱਠ ਕਰਕੇ ਪਾਣੀ ਵਾਲੇ ਪਾਸੇ ਤੁਰ ਜਾਣਾ। ਤੇ ਜਦੋਂ ਮੋਰ ਪਾਣੀ ਪੀਣ ਆਉਂਦਾ ਹੈ ਨਾ, ਮੋਰ ਪਾਣੀ ਪੀਂਦਾ, ਉਹਨੇ ਪੈਰੀ ਵਾਪਸ ਪਰਤਦਾ, ਉਹ ਪਿੱਠ ਨਹੀਂ ਆਪਣੀ ਕੰਡ ਨਹੀਂ ਕਰਦਾ, ਪਛਾਣ ਨੂੰ ਤੁਰਦਾ। ਭਾਈ ਵੀਰ ਸਿੰਘ ਨੇ ਵੇਖਿਆ ਤੇ ਉਹਨਾਂ ਇੱਕ ਰਚਨਾ ਕੀਤੀ। ਉਹਨਾਂ ਕਿਹਾ, ਧਾਈਆਂ ਆਈਆਂ ਗਾਈਆਂ ਸਰ ਤੇ, ਪੀ ਪਾਣੀ ਕੰਡ ਮੋੜੀ। ਗਾਵਾਂ ਭੱਜ ਕੇ ਆਈਆਂ, ਪਿਆਸੀਆਂ ਸਨ ਤੇ ਪਾਣੀ ਪੀਤਾ। ਕਹਿਣ ਲੱਗੇ ਧਾਈਆਂ ਆਈਆਂ ਗਾਈਆਂ ਸਰ ਤੇ, ਪੀ ਪਾਣੀ ਕੰਡ ਮੋੜੀ, ਪਾਣੀ ਪੀ ਕੇ ਤੇ ਕੰਡ ਮੋੜ ਲਈ। ਨੱਚਦਾ ਮੋਰ ਆਇਆ, ਜਲ ਪੀਤਾ, ਕੰਡ ਨਾ ਮੋੜੀ ਥੋੜੀ। ਮੋਰ ਵੀ ਆਇਆ, ਉਹਨੇ ਪਾਣੀ ਪੀਤਾ ਪਰ ਆਪਣੇ ਪਿੱਠ ਨਹੀਂ ਕੀਤੀ, ਕੰਡ ਨਹੀਂ ਕੀਤੀ। ਨੱਚਦਾ ਮੋਰ ਆਇਆ, ਜਲ ਪੀਤਾ, ਕੰਡ ਨਾ ਮੋੜੀ ਥੋੜੀ। ਤ੍ਰਿਪਤ ਹੋਏ ਸਨਮੁਖ ਰਹਿ ਟੁਰਦਾ, ਜਲ ਤੱਕਦਾ ਤੇ ਹੱਸਦਾ, ਸ਼ਾਲਾ ਤ੍ਰੈ ਮੋਰ ਦੀ ਦੇਣੀ ਪੀ ਰੱਜ ਤੁਧਨੋਂ ਲੋੜੀ। ਇਹਦੇ ਅਰਥ ਨੇ, ਕਹਿਣ ਲੱਗੇ ਜੇ ਕਿਤੇ ਰੱਬਾ ਦਾਤ ਦੇਵੇਂ ਤੇ ਨਾਲ ਬਿਰਤੀ ਮੋਰ ਦੀ ਦਈ, ਤੇਰੇ ਤੋਂ ਦਾਤ ਲੈ ਕੇ ਮੈਂ ਪਿੱਠ ਕਰਕੇ ਨਾ ਤੁਰ ਜਾਵਾਂ। ਗਾਂ ਵਾਲੀ ਪਸ਼ੂ ਵਾਲੀ ਬਿਰਤੀ ਨਾ ਦੇਵੀਂ, ਮੋਰ ਵਾਲੀ ਦੇਣੀ, ਤੈਨੂੰ ਸਿਰ ਝੁਕਾਉਂਦਾ ਤੇਰਾ ਸ਼ੁਕਰ ਕਰਦਾ ਰਵਾਂ। ਮੈਂ ਬੇਨਤੀ ਕਹਿ ਰਿਹਾ, ਦਾਤਾਰ ਉਹ ਪਰਮਾਤਮਾ ਵਾਹਿਗੁਰੂ ਹੈ। ਵੈਸੇ ਜੇ ਤੁਸੀਂ ਬਾਣੀ ਦੇ ਅਰਥਾਂ ਨੂੰ ਸੁਣ ਲਵੋ, ਚਲੋ ਟਿਕ ਕੇ ਬੈਠੇ ਹੋ, ਗਥਾਵਾਂ ਤੇ ਬਹੁਤ ਨੇ। ਸਿੱਖ ਦਾ ਵੈਸੇ ਜੀਵਨ ਹੈ, ਗੁਰੂ ਕੋਈ ਵੀ ਹੁਕਮ ਕਰੇ, ਕਿਸੇ ਵੀ ਭਾਣੇ ਵਿੱਚ ਰਜਾ ਵਿੱਚ ਰੱਖੇ ਤੇ ਹਰ ਵੇਲੇ ਸ਼ੁਕਰ ਕਰਦਾ ਰਹੇ। ਆਪਾਂ ਬਚਨ ਪੜ੍ਹਦੇ ਹਾਂ ਨਾ, ਵੈਸੇ ਜਪਜੀ ਸਾਹਿਬ ਦਾ ਜੋ ਮੂਲ ਸਿਧਾਂਤ ਹੈ, ਕੱਲਾ ਜਪਜੀ ਦਾ ਨਹੀਂ, ਵਿਦਵਾਨ ਪੁਰਖ ਤੇ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਦਾ ਜਿਹੜਾ ਮੂਲ ਸਿਧਾਂਤ ਹੈ ਨਾ, ਉਹ ਦੋ ਅੰਮ੍ਰਿਤ ਬਾਣੀ ਦੀਆਂ ਤੁਕਾਂ ਦੇ ਚੁਫੇਰੇ ਘੁੰਮਦਾ ਹੈ। ਉਹ ਦੋ ਕੀ ਨੇ? ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਬਸ ਆਹ ਗੱਲ ਏ, ਜੀਵਨ ਵਿੱਚ ਸਚਿਆਰ ਕਿਵੇਂ ਹੋਣਾ, ਕੂੜ ਦੀ ਪਾਲ ਕੂੜ ਦੀ ਕੰਧ ਕਿਵੇਂ ਟੁੱਟੇਗੀ? ਮਹਾਰਾਜ ਬਾਣੀ ਵਿੱਚ ਕਹਿੰਦੇ, ਜਦੋਂ ਰੱਬ ਦੇ ਹੁਕਮ ਤੇ ਰਜ਼ਾ ਵਿੱਚ ਤੁਰੇਗਾ, ਗੁਰੂ ਦੇ ਹੁਕਮ ਵਿੱਚ ਤੁਰੇਗਾ। ਚਲੋ, ਇਤਿਹਾਸ ਵਿੱਚ ਇੱਕ ਗਾਥਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੇਲੇ ਇੱਕ ਸਿੱਖ ਹੋਇਆ ਭਾਈ ਰਾਮਦੇਵ। ਭਾਈ ਰਾਮਦੇਵ ਜੀ ਗੁਰੂ ਚਰਨਾਂ ਵਿੱਚ ਆਇਆ ਪਹਿਲੀ ਵਾਰ ਤੇ ਆ ਕੇ ਮੱਥਾ ਟੇਕ ਕੇ ਕਹਿੰਦੇ, ਮਹਾਰਾਜ ਮੇਰੇ ਲਾਇਕ ਕੋਈ ਸੇਵਾ ਹੁਕਮ ਕਰੋ। ਮਹਾਰਾਜ ਨੇ ਇੱਕ ਬਚਨ ਕਿਹਾ, ਕਹਿਣ ਲੱਗੇ, ਤੂੰ ਸੇਵਾ ਕਰ, ਸਿਰ ਤੇ ਗਾਗਰ ਚੁੱਕ, ਜਿੱਥੇ ਦਰਬਾਰ ਸਜਣਾ, ਜਿੱਥੇ ਸੰਗਤਾਂ ਨੇ ਬਹਿਣਾ ਉੱਠਣਾ, ਉੱਥੇ ਜਲ ਛਿੜਕਿਆ ਕਰ। ਇਤਿਹਾਸ ਇਹ ਕਹਿੰਦਾ ਕਿ ਭਾਈ ਰਾਮਦੇਵ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਯਾਤਰਾ ਨੂੰ ਗਏ, ਢਾਕਾ, ਬੰਗਾਲ, ਅਸਾਮ, ਅਨੰਦਪੁਰ ਸਾਹਿਬ ਤੋਂ ਵਸਾ ਕੇ ਜਦੋਂ ਤੁਰੇ, ਮਹਾਰਾਜ ਦੇ ਜਾਣ ਤੋਂ ਪਹਿਲਾਂ ਹੀ ਜਿੱਥੇ ਮਹਾਰਾਜ ਨੇ ਆਪਣਾ ਟਿਕਾਣਾ ਕਰਨਾ ਹੁੰਦਾ, ਉੱਥੇ ਜਲ ਛਿੜਕਦਾ, ਜਲ ਤ੍ਰਿਉਂਕਦਾ ਤੇ ਸੰਗਤਾਂ ਨੂੰ ਜਲ ਅੰਮ੍ਰਿਤ ਵੇਲੇ ਲੱਗਦਾ। ਸਾਰੀ ਰਾਤ ਕੁਛ ਘੜੀਆਂ ਹੀ ਆਰਾਮ ਕਰਦਾ, ਗਾਗਰ ਨਾਲ ਪਾਣੀ ਢੋ ਢੋ ਕੇ ਤੇ ਸੰਗਤਾਂ ਨੂੰ ਜਲ ਵਰਤਾਉਂਦਾ। ਤੇ ਜਿੱਥੇ ਜਿੱਥੇ ਮਹਾਰਾਜ ਨੇ ਆਸਣ ਸੰਗਤਾਂ ਦਾ ਦਰਬਾਰ ਸਜਣਾ ਗੁਰੂ ਜੀ ਦਾ, ਉੱਥੇ ਜਲ ਛਿੜਕ ਕੇ ਤੇ ਤੱਪੜ ਝਾੜ ਕੇ ਵਿਛਾਉਣੇ, ਦਿਨ ਰਾਤ ਸੇਵਾ ਕਰਦਾ। ਇਤਿਹਾਸ ਵਿੱਚ ਲਿਖਿਆ, ਕਈ ਸਾਲ ਉਹਨੇ ਆਪਣੇ ਸਿਰ ਤੋਂ ਦਸਤਾਰ ਨਹੀਂ ਲਾਈ, ਉੱਪਰ ਇੰਨੂ ਰੱਖਿਆ ਸੀ, ਇੰਨੂ ਗਾਗਰ ਚੁੱਕਣ ਵਾਸਤੇ। ਜਦੋਂ ਧਮਤਾਨ ਸਾਹਿਬ ਗਏ ਨਾ, ਤੇ ਇੱਕ ਦਿਨ ਭਾਈ ਰਾਮਦੇਵ ਜੀ ਆਪਣੇ ਸਿਰ ਤੋਂ ਦਸਤਾਰ ਲਾਹੁੰਦਾ ਤੇ ਇੰਨੂ ਉਤਾਰ ਕੇ ਦਸਤਾਰ ਲਾਹ ਕੇ ਰੱਖੀ ਤੇ ਕੀ ਵੇਖਿਆ ਵੀ ਜ਼ਖਮ ਹੋ ਗਿਆ ਇੱਥੇ ਸਿਰ ਤੇ, ਗਾਗਰ ਚੁੱਕ ਚੁੱਕ ਕੇ ਜ਼ਖਮ ਹੋ ਗਿਆ। ਤੇ ਮਾਤ ਨਾਨਕੀ ਦੀ ਨਜ਼ਰ ਪੈ ਗਿਆ, ਗੁਰੂ ਤੇਗ ਬਹਾਦਰ ਸਾਹਿਬ ਦੀ ਮਾਂ ਮਾਤਾ ਨਾਨਕੀ ਜੀ। ਜਦੋਂ ਨਜ਼ਰ ਪਿਆ, ਭਾਈ ਰਾਮਦੇਵ ਨੂੰ ਕੋਲ ਬੁਲਾਇਆ, ਰਾਮਦੇਵ ਇੰਨੀ ਸਿਦਕ ਨਾਲ ਸੇਵਾ, ਤੈਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੀਦੀ ਆ ਕਿ ਮੇਰੀ ਸੇਵਾ ਬਦਲ ਦਿਓ। ਮਾਤ ਨਾਨਕੀ ਨੂੰ ਹੱਥ ਜੋੜ ਕੇ ਆਖਦੇ, ਮਾਂ ਜੋ ਗੁਰੂ ਨੇ ਹੁਕਮ ਕੀਤਾ ਹੈ, ਕਦੀ ਨਜ਼ਰ ਪਏਗੀ, ਗੁਰੂ ਮੇਰੀ ਸੇਵਾ ਪ੍ਰਵਾਨ ਕਰ ਲਵੇ। ਇਤਿਹਾਸ ਕਹਿੰਦੇ ਮਾਤ ਨਾਨਕੀ ਨੇ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿ ਸਤਿਗੁਰੂ ਜੀ ਝਾਤ ਪਾਓ, ਮਿਹਰ ਦੀ ਨਜ਼ਰ ਕਰੋ, ਭਾਈ ਰਾਮਦੇਵ ਦੇ ਸਿਰ ਤੇ ਜ਼ਖਮ ਹੋ ਗਿਆ। ਇਤਿਹਾਸ ਕਹਿੰਦੇ ਮਹਾਰਾਜ ਨੇ ਅੱਜ ਦਰਬਾਰ ਵਿੱਚ ਕੋਲ ਬੁਲਾਇਆ, ਕਈ ਮਹੀਨਿਆਂ ਬਾਅਦ ਬੁਲਾਇਆ ਤੇ ਬਚਨ ਆਖਿਆ, ਰਾਮਦੇਵ ਅੱਜ ਗਾਗਰ ਛੱਡ ਦੇ, ਇਹ ਧਮਤਾਨ ਸਾਹਿਬ ਬਚਨ ਕਹੇ, ਗਾਗਰ ਦੀ ਸੇਵਾ ਛੱਡ ਦੇ। ਹੱਥ ਜੋੜ ਕੇ ਮਹਾਰਾਜ ਅਗਲਾ ਹੁਕਮ ਕੀ? ਮਹਾਰਾਜ ਨੇ ਤਿੰਨ ਦਾਤਾਂ ਦਿੱਤੀਆਂ। ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੀ ਪੋਥੀ, ਇੱਕ ਨਗਾਰਾ ਤੇ ਇੱਕ ਨਿਸ਼ਾਨ ਸਾਹਿਬ, ਇਹ ਤਿੰਨ ਦਾਤਾਂ ਦਿੱਤੀਆਂ ਤੇ ਬਚਨ ਆਖਿਆ, ਅੱਜ ਤੋਂ ਬਾਅਦ ਗਾਗਰ ਨਹੀਂ ਢੋਣੀ। ਅੱਜ ਤੱਕ ਤੂੰ ਗਾਗਰ ਨਾਲ ਬਾਹਰੀ ਤੌਰ ਤੇ ਛਿੜਕਾਅ ਕੀਤਾ, ਅੱਜ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ ਤੇਰੇ ਤੇ ਕਿਰਪਾ ਵਰਤ ਗਈ। ਗੁਰਬਾਣੀ ਦੀ ਪੋਥੀ ਨਗਾਰਾ ਤੇ ਨਿਸ਼ਾਨ ਸਾਹਿਬ ਲੈ ਜਾ। ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਨੇ, ਸੰਗਤਾਂ ਬੈਠੀਆਂ, ਤੂੰ ਜੋ ਮੁਖ ਤੋਂ ਬਚਨ ਕਹੇਗਾ ਨਾ, ਤੇਰੇ ਮੁਖ ਤੋਂ ਬਚਨ ਸੁਣ ਕੇ ਪਾਪੀ ਹਿਰਦੇ ਵੀ ਪਿਘਲ ਕੇ ਧਰਮੀ ਹੋ ਜਾਣਗੇ। ਪ੍ਰਚਾਰ ਦੀ ਸੇਵਾ ਤੇ ਲਾ ਦਿੱਤਾ। ਵੈਸੇ ਮੈਂ ਇੱਕ ਬੇਨਤੀ ਤੁਹਾਨੂੰ ਹੋਰ ਕਰਾਂ, ਹੱਥ ਜੋੜ ਕੇ, ਕੁਦਰਤੀ ਸ਼ਬਦ ਆ ਗਿਆ। ਦਸ ਗੁਰੂ ਸਾਹਿਬਾਨਾਂ ਵੇਲੇ ਤੁਸੀਂ ਇਤਿਹਾਸ ਪੜ੍ਹੋ, ਗੁਰੂ ਸਾਹਿਬਾਨ ਪ੍ਰਚਾਰਕਾਂ ਨੂੰ ਥਾਪਦੇ ਸਨ, ਆਪੂ ਬਣੇ ਨਹੀਂ ਸਨ। ਆ ਜਿੰਨਾ ਸਿਆਪਾ ਪਾਇਆ ਨਾ ਸਾਡੀ ਕੌਮ ਅੰਦਰ, ਆਪੂ ਬਣੇ ਪ੍ਰਚਾਰਕਾਂ ਨੇ। ਪਹਿਲਾਂ ਕਰਨੀ ਵਾਲਿਆਂ ਨੂੰ ਧਿਆਨ ਨਾਲ ਸੁਣਿਓ, ਜਿਹੜੇ ਸੇਵਾ ਤੇ ਸਿਮਰਨ ਵਿੱਚ ਪਰਪੱਕ ਹੋ ਜਾਂਦੇ ਸਨ, ਜਾਂ ਇਉਂ ਕਹਿ ਲੋ ਆਪਣੇ ਅੰਤਰ ਆਤਮੇ ਤੱਕ ਗੁਰੂ ਦਾ ਸ਼ਬਦ ਵਸਾ ਕੇ ਤੇ ਸਿੱਖੀ ਨੂੰ ਸ਼ਬਦ ਦੀ ਕਮਾਈ ਕਰ ਲੈਂਦੇ ਸਨ, ਗੁਰੂ ਤਰੁੱਠ ਕੇ ਕਹਿੰਦੇ ਸਨ, ਚੱਲ ਤੇਰੀ ਪ੍ਰਚਾਰ ਦੀ ਸੇਵਾ। ਪਰ ਅੱਜ ਕੀ ਚੱਲਦਾ? ਦੋ ਕਿਤਾਬਾਂ ਮੇਰੇ ਵਰਗੇ ਨੇ ਪੜ੍ਹੀਆਂ, ਕੀ ਬੋਲਣਾ ਕੀ ਨਹੀਂ ਬੋਲਣਾ, ਆਪਣਾ ਨਿਤਨੇਮ ਭਜਨ ਬੰਦਗੀ ਕੋਈ ਨਹੀਂ, ਤੇ ਸੰਗਤ ਨੂੰ ਕਹਿਣਾ ਸ਼ੁਰੂ ਕਰ ਦੇਣਾ। ਇਸੇ ਕਾਰਨ ਵਿਵਾਦ ਨੇ। ਮੈਂ ਬੇਨਤੀ ਕਰਾਂ, ਹੁਣ ਮਹਾਰਾਜ ਨੇ ਗਾਗਰ ਰਖਵਾ ਦਿੱਤੀ। ਆ ਜਿੱਥੇ ਬੈਠੇ ਆਪਾਂ, ਭਾਈ ਬਹਿਲੋ ਨੂੰ ਮਹਾਰਾਜ ਨੇ ਕੀ ਕਿਹਾ? ਪਹਿਲਾਂ ਸੇਵਾ ਕੀਤੀ ਤੇ ਬਚਨ ਕੀਤਾ, ਬਹਿਲੋ ਸਭ ਤੋਂ ਪਹਿਲੋਂ ਚੱਲ ਹੁਣ ਮਾਲਵੇ ਜਾ ਕੇ ਪ੍ਰਚਾਰ ਕਰੋ। ਇਹਦਾ ਮਤਲਬ ਥਾਪ ਕੇ ਤੋਰਿਆ ਮਹਾਰਾਜ ਨੇ। ਇਸੇ ਤਰ੍ਹਾਂ ਹੁਣ ਭਾਈ ਰਾਮਦੇਵ ਨੂੰ ਕਿਹਾ, ਤੂੰ ਚੱਲ ਕੇ ਸੇਵਾ ਕਰ ਪ੍ਰਚਾਰ ਦੀ। ਮਹਾਰਾਜ ਦਾ ਸੱਤ ਬਚਨ ਕਹਿ ਕੇ ਫਿਰ ਲਖਨਊ, ਮੁਰਾਦਾਬਾਦ ਇਧਰ ਦੇ ਇਲਾਕੇ ਵਿੱਚ ਭਾਈ ਰਾਮਦੇਵ ਜੀ ਨੇ ਸਿੱਖੀ ਦਾ ਬੜਾ ਪ੍ਰਚਾਰ ਕੀਤਾ। ਇਤਿਹਾਸ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋ ਗਈ। ਦਸਮ ਪਾਤਸ਼ਾਹ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਹੋਏ। ਭਾਈ ਰਾਮਦੇਵ ਅੱਜ ਕਈ ਸਾਲਾਂ ਬਾਅਦ ਲਖਨਊ, ਮੁਰਾਦਾਬਾਦ, ਬਾਰਾਬੰਕੀ ਇਧਰ ਦੇ ਇਲਾਕੇ ਵਿੱਚੋਂ ਵਾਪਸ ਆਉਂਦਾ ਹੈ ਤੇ ਜਦੋਂ ਅਨੰਦਪੁਰ ਸਾਹਿਬ ਦੇ ਨੇੜੇ ਆਇਆ ਨਾ ਜੀ, ਤੇ ਨਗਾਰਾ ਵਜਾਉਂਦਾ ਆਉਂਦਾ ਹੈ। ਜੋ ਮਹਾਰਾਜ ਨੇ ਨਿਸ਼ਾਨ ਦਿੱਤਾ ਸੀ, ਇੱਕ ਦੱਖਣੀ ਬਲਦ ਵੀ ਦਿੱਤਾ ਸੀ, ਉਹ ਨਗਾਰਾ ਉੱਚੀ ਉੱਚੀ ਵਜਾਉਂਦਾ ਆਉਂਦਾ ਹੈ ਤੇ ਗੁਰੂ ਕਲਗੀਧਰ ਜੀ ਦਾ ਦਰਬਾਰ ਸਜਿਆ ਹੋਇਆ ਸੀ। ਮਹਾਰਾਜ ਕਹਿੰਦੇ ਆ, ਕੌਣ ਆ ਰਿਹਾ ਨਗਾਰਾ ਵਜਾਉਂਦਾ? ਸਿੱਖਾਂ ਨੇ ਕਿਹਾ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਵੇਲੇ ਦਾ ਸਿੱਖ ਆ ਰਿਹਾ ਭਾਈ ਰਾਮਦੇਵ।
ਜਿਹਨੂੰ ਤਰੁੱਠ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ, ਇਹ ਸਾਡਾ ਮੀਆਂ ਹੈ, ਮੀਂਹ ਦੀ ਤਰ੍ਹਾਂ ਪਾਣੀ ਛਿੜਕਦਾ। ਸਿੱਖਾਂ ਨੇ ਕਿਹਾ ਰਾਮ ਦੇ ਮੀਆਂ ਆ ਰਿਹਾ। ਮਹਾਰਾਜ ਕਹਿੰਦੇ ਨੂੰ ਪਤਾ ਨਹੀਂ ਗੁਰੂ ਦੇ ਦਰਬਾਰ ਦੇ ਨੇੜੇ ਆ ਕੇ ਨਗਾਰਾ ਨਹੀਂ ਵਜਾਈਦਾ, ਸੰਗਤ ਬੈਠੀ ਹੈ ਤਾਂ ਨਗਾਰਾ ਦੱਖਣੀ ਬਲਦ ਨਿਸ਼ਾਨ ਖੋਹ ਲਓ। ਸਿੱਖਾਂ ਨੇ ਸੱਤ ਬਚਨ ਕਿਹਾ, ਸਭ ਕੁਝ ਖੋਹ ਲਿਆ। ਮੈਂ ਬੇਨਤੀ ਕਹਿ ਰਿਹਾ, ਸਿੱਖ ਰਜਾ ਵਿੱਚ ਕਿਵੇਂ ਤੁਰਦਾ। ਜਦੋਂ ਖੋਹ ਲਿਆ ਤੇ ਸੰਗਤ ਵਿੱਚ ਆ ਕੇ ਬਹਿ ਗਿਆ। ਸਮਾਪਤੀ ਹੋਈ, ਗੁਰੂ ਕਲਗੀਧਰ ਜੀ ਕੋਲ ਬੁਲਾ ਕੇ ਕਹਿੰਦੇ, ਉਹ ਮੀਆਂ, ਤੇਰਾ ਦੱਖਣੀ ਬਲਦ, ਤੇਰਾ ਨਗਾਰਾ, ਤੇਰਾ ਨਿਸ਼ਾਨ ਤੇ ਤੇਰੀ ਉਹ ਕਿੱਥੇ ਗਏ? ਹੱਥ ਜੋੜ ਕੇ ਕਹਿੰਦੇ, ਮਹਾਰਾਜ ਸਿਰ ਤੇ ਗਾਗਰ ਤੁਸੀਂ ਚੁਕਾਈ, ਗਾਗਰ ਰਖਵਾ ਦਿੱਤੀ, ਨਿਸ਼ਾਨ ਦੇ ਕੇ ਤੋਰਿਆ, ਉਹ ਨਗਾਰਾ ਨਿਸ਼ਾਨ ਲੈ ਲਿਆ, ਹੁਣ ਅਗਲਾ ਹੁਕਮ ਕੀ ਆ? ਆ ਸਿੱਖ ਦੀ ਭਾਵਨਾ। ਹੁਣ ਅਗਲੀ ਸੇਵਾ ਕੀ? ਇਤਿਹਾਸ ਕਹਿੰਦੇ ਗੁਰੂ ਕਲਗੀਧਰ ਮਹਾਰਾਜ ਨੇ ਤਰੁੱਠ ਕੇ ਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਬਾਣੀ ਦੇ ਇੱਕ ਸਰੂਪ ਦਿੱਤਾ, ਆਪਣੀ ਦਸਤਾਰ ਦਿੱਤੀ, ਵਾਪਸ ਉਹ ਨਗਾਰਾ ਦੱਖਣੀ ਬਲਦ ਦੇ ਕੇ ਕਿਹਾ, ਕਹਿਣ ਲੱਗੇ ਭਾਈ ਰਾਮਦੇਵ, ਭਾਈ ਮੀਆਂ, ਤੇਰੇ ਵਰਗੇ ਗੁਰਸਿੱਖ ਸਿੱਖੀ ਨੂੰ ਕਮਾ ਗਏ, ਅੰਤਲੇ ਸਵਾਸ ਤੱਕ ਤੈਨੂੰ ਕਦੀ ਗੁਰੂ ਭੁੱਲੇਗਾ ਨਹੀਂ, ਤੂੰ ਬਾਣੀ ਦਾ ਪ੍ਰਚਾਰ ਪ੍ਰਸਾਰ ਕਰੀ, ਜਨਮਾਂ ਜਨਮਾਂਤਰਾਂ ਦੇ ਪਾਪੀ ਬੰਦੇ ਤੇਰੇ ਤੋਂ ਗੁਰੂ ਦੀ ਗੱਲ ਸੁਣ ਕੇ ਉਹਨਾਂ ਦਾ ਭਲਾ ਹੋ ਜਾਏਗਾ। ਆਹ ਸਿੱਖੀ ਦੀ ਕਮਾਈ ਸੀ ਜਿਨ੍ਹਾਂ ਸਿੱਖਾਂ ਨੇ ਜੀਵਨ ਵਿੱਚ ਕਮਾਇਆ। ਮੈਂ ਬੇਨਤੀ ਕਹਿ ਰਿਹਾ ਸਾਂ ਗੁਰਮੁਖੋ, ਦਾਤ ਉਸ ਮਾਲਕ ਦੇ ਹੱਥ ਵਿੱਚ ਹੈ, ਉਹ ਦਾਤਾਰ ਹੈ ਤੇ ਅਸੀਂ ਉਹਦੀ ਦਾਤ ਲੈ ਕੇ ਕਦੀ ਭੁੱਲੀਏ ਨਾ। ਬਸ ਮੈਂ ਚਾਰ ਸ਼ਬਦ ਇੱਕੋ ਹੀ ਹੈ ਗੁਰੂ ਗ੍ਰੰਥ ਸਾਹਿਬ ਦਾ, ਸ੍ਰੀ ਰਾਗ ਅੰਦਰ ਹਰ ਸਿੱਖ ਨੂੰ ਯਾਦ ਰੱਖਣਾ ਚਾਹੀਦਾ, ਪਰ ਉਹਦੇ ਚਾਰ ਬੰਦ ਨੇ, ਇਹਦੇ ਅਰਥ ਕਹਿ ਕੇ ਮੈਂ ਫਤਿਹ ਬੁਲਾ ਦਿੰਦਾ। ਗੁਰਮੁਖੋ, ਸ੍ਰੀ ਰਾਗ ਆਰੰਭ ਹੁੰਦਾ ਕਿੰਨੇ ਅੰਗ ਤੋਂ? ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅੰਗ ਤੋਂ ਆਰੰਭ ਹੁੰਦਾ? ਅੱਜ ਤੁਸੀਂ ਚੇਤਾ ਰੱਖ ਲਿਓ, ਹੈ ਨਾ ਜੀ? ਥੋੜਾ ਤੁਹਾਨੂੰ ਵੇਰਵਾ ਅਰਜ਼ ਕਰਦੇ ਹਾਂ। ਵੈਸੇ ਤੇ ਮੈਨੂੰ ਪਤਾ ਹੈ ਕਥਾ ਭਾਵੇਂ ਇੱਥੇ ਬਹੁਤ ਹੁੰਦੀ, ਪਰ ਸਾਡੀ ਸੁਰਤ ਕੋਈ ਨਹੀਂ ਹੁੰਦੀ। ਇਹਦਾ ਮਤਲਬ ਇਹ ਹੋ ਗਿਆ ਨਾ, ਬੁਰਾ ਨਾ ਮਨਾਇਓ, ਮੈਂ ਹੱਥ ਜੋੜ ਕੇ ਮੈਂ ਸਿੱਧਾ ਜੀ। ਇਹਦਾ ਮਤਲਬ ਇਹ ਹੋਇਆ ਵੀ ਕਥਾ ਬਹੁਤ ਹੋ ਗਈ, ਲੜੀਵਾਰ ਹੋ ਗਈ ਕੋਈ, ਪਰ ਧਿਆਨ ਇੰਨਾ ਵੀ ਨਹੀਂ ਸ੍ਰੀ ਰਾਗ ਆਰੰਭ ਕਿੱਥੋਂ ਹੁੰਦਾ ਨਾ। ਥੋੜਾ ਜਿਹਾ ਵੇਰਵਾ ਤੁਸੀਂ ਚੇਤਾ ਰੱਖ ਲਓ ਗੁਰੂ ਗ੍ਰੰਥ ਸਾਹਿਬ ਦਾ। ਸਿੱਖੋ, ਘੱਟੋ ਘੱਟ ਜਿਸ ਗੁਰੂ ਅੱਗੇ ਸਿਰ ਝੁਕਾਉਂਦੇ ਹੋ ਉਹਦੇ ਕਦੀ ਸ਼ੁਕਰ 'ਚ ਜੁੜ ਲਓ। ਧਿਆਨ ਦੇ ਕੇ ਸੁਣੋ, ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਨੇ। ਗੁਰੂ ਗ੍ਰੰਥ ਸਾਹਿਬ ਦੇ ਇਕੱਤੀ, ਉੱਚੀ ਬੋਲੋ ਇਕੱਤੀ, ਇਕੱਤੀ ਰਾਗ ਨੇ।
ਤਿੰਨ ਹਿੱਸਿਆਂ 'ਚ ਵੰਡ ਲਓ ਸੌਖੇ ਸਮਝਣ ਵਾਸਤੇ। ਇੱਕ ਅੰਗ ਤੋਂ ਲੈ ਕੇ ਤੇਰਾਂ ਅੰਗ ਤੱਕ ਦੀ ਬਾਣੀ, ਉਸ ਉੱਪਰ ਕਿਸੇ ਰਾਗ ਦਾ ਨਾਮ ਨਹੀਂ, ਜਿਸ ਵਿੱਚ ਆਰੰਭਲੀ ਬਾਣੀ ਜਪਜੀ ਸਾਹਿਬ ਹੈ, ਫਿਰ ਸੋਦਰ ਹੈ, ਸੋ ਪੁਰਖ ਦੀ ਬਾਣੀ ਤੇ ਸੋਹਲਾ ਸਾਹਿਬ ਦੀ ਬਾਣੀ। ਇਸ ਉੱਪਰ ਕਿਸੇ ਰਾਗ ਦਾ, ਉੱਚੀ ਬੋਲੋ, ਕਿਸੇ ਰਾਗ ਦਾ ਨਾਮ ਨਹੀਂ। ਇਹਨੂੰ ਕਹਿੰਦੇ ਨੇ ਰਾਗ ਮੁਕਤ ਬਾਣੀ। ਚੌਦਾਂ ਅੰਗ ਤੋਂ ਸ੍ਰੀ ਰਾਗ ਆਰੰਭ ਹੁੰਦਾ ਹੈ। ਪਹਿਲਾ ਰਾਗ ਗੁਰੂ ਗ੍ਰੰਥ ਸਾਹਿਬ ਦਾ ਸ੍ਰੀ ਰਾਗ ਹੈ। ਚੌਦਾਂ ਅੰਗ ਤੋਂ ਆਰੰਭ ਹੋਇਆ ਤੇ ਤੇਰਾਂ ਸੌ ਤਰਵੰਜਾ ਅੰਗ ਤੇ ਜਾ ਕੇ ਜੈਜਾਵੰਤੀ ਦੀ ਸਮਾਪਤੀ ਹੈ। ਇਹਨੂੰ ਕਿਹਾ ਜਾਂਦਾ ਜੀ ਰਾਗ ਬੱਧ ਬਾਣੀ। ਤੇ ਚੌਦਾਂ ਤੋਂ ਲੈ ਕੇ ਤੇਰਾਂ ਸੌ ਤਰਵੰਜਾ ਤੱਕ ਇਕੱਤੀ ਰਾਗ ਨੇ, ਇਹਨੂੰ ਕਿਹਾ ਜਾਂਦਾ ਹੈ ਰਾਗ ਬੱਧ ਬਾਣੀ। ਤੇਰਾਂ ਸੌ ਤਰਵੰਜਾ ਤੋਂ ਫਿਰ ਸਹਿਸਕ੍ਰਿਤੀ ਆਰੰਭ ਹੋ ਗਈ। ਸਹਿਸਕ੍ਰਿਤੀ ਤੋਂ ਬਾਅਦ ਪੁਨਹ ਮਹੱਲਾ ਪੰਜਵਾਂ, ਗਾਥਾ ਬਾਰਾਂ ਤੇ ਵਧੀਕ, ਕਬੀਰ ਸਾਹਿਬ, ਫਰੀਦ ਸਾਹਿਬ ਦੇ ਸ਼ਲੋਕ ਨੇ, ਭੱਟਾਂ ਦੇ ਸਵਈਏ ਨੇ, ਚੌਬੋਲੇ ਨੇ ਜਾਂ ਭੋਗਾਂ ਦੇ ਸ਼ਲੋਕ ਤੇ ਰਾਗਮਾਲਾ, ਆਹ ਸਾਰੀ ਬਾਣੀ ਹੈ। ਤੇਰਾਂ ਸੌ ਤਰਵੰਜਾ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ ਦੀ ਬਾਣੀ ਤੇ ਵੀ ਕਿਸੇ ਰਾਗ ਦਾ ਨਾਮ ਨਹੀਂ, ਇਹਨੂੰ ਵੀ ਰਾਗ ਮੁਕਤ ਕਹਿੰਦੇ ਨੇ। ਫਿਰ ਇੱਕ ਵਾਰੀ ਸੌਖਾ ਕਰਾਂ, ਇੱਕ ਅੰਗ ਤੋਂ ਲੈ ਕੇ ਤੇਰਾਂ ਅੰਗ ਤੱਕ ਦੀ ਬਾਣੀ ਰਾਗ ਮੁਕਤ ਬਾਣੀ, ਚੌਦਾਂ ਅੰਗ ਤੋਂ ਸ੍ਰੀ ਰਾਗ ਆਰੰਭ ਹੋਇਆ ਤੇ ਤੇਰਾਂ ਸੌ ਤਰਵੰਜਾ ਤੇ ਜਾ ਕੇ ਜੈਜਾਵੰਤੀ ਤੇ ਸਮਾਪਤੀ ਰਾਗ ਬੱਧ ਬਾਣੀ, ਤੇਰਾਂ ਸੌ ਤਰਵੰਜਾ ਤੋਂ ਲੈ ਕੇ ਚੌਦਾਂ ਸੌ ਤੀਹ ਤੱਕ ਫਿਰ ਰਾਗ ਮੁਕਤ ਬਾਣੀ। ਥੋੜੀ ਜਿਹੀ ਗੱਲ ਹੁਣ ਹੋਰ ਚੇਤਾ ਰੱਖ ਲਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਛੇ ਗੁਰੂਆਂ ਦੀ ਬਾਣੀ ਦਰਜ ਹੈ। ਗੁਰੂ ਨਾਨਕ ਸਾਹਿਬ, ਬੋਲੋ ਅੱਗੇ ਗੁਰੂ ਅੰਗਦ ਸਾਹਿਬ, ਅੱਗੇ ਗੁਰੂ ਅਮਰਦਾਸ ਜੀ, ਅੱਗੇ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਪੰਜਵੀਂ ਤੱਕ ਲਗਾਤਾਰ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ? ਉਹ ਬੋਲੋ ਭਲਿਓ, ਕਿੰਨਿਆਂ ਦੀ ਦਰਜ ਹੈ? ਪੰਦਰਾਂ ਭਗਤਾਂ ਦੀ ਬਾਣੀ। ਯਾਦ ਰੱਖਿਓ, ਭਗਤ ਕਬੀਰ ਸਾਹਿਬ, ਨਾਮਦੇਵ ਜੀ, ਸਦਨਾ ਜੀ, ਰਵਿਦਾਸ ਜੀ, ਭਗਤ ਪੀਪਾ ਜੀ, ਭਗਤ ਬੇਣੀ ਜੀ, ਇਹ ਸਾਰੇ ਭਗਤਾਂ ਦੇ ਨਾਮ ਨੇ। ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿੰਨੇ ਭੱਟ ਨੇ? ਗਿਆਰਾਂ ਭੱਟਾਂ ਦੀ ਬਾਣੀ। ਚੇਤਾ ਰੱਖੋ ਇਹ ਗੱਲ, ਉਹ ਗਿਆਰਾਂ ਭੱਟਾਂ ਦੇ ਨਾਮ ਨੇ ਭੱਟ ਜਲ ਜੀ, ਭੱਟ ਨਲ ਜੀ, ਭੱਟ ਕੱਲ ਜੀ, ਮਥੁਰਾ ਜੀ, ਗੋਬਿੰਦ ਜੀ, ਹਰਵੰਸ ਜੀ, ਇਹ ਭੱਟਾਂ ਦੇ ਨਾਮ ਨੇ। ਗਿਆਰਾਂ ਭੱਟ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ। ਇਸ ਤੋਂ ਇਲਾਵਾ ਗੁਰਸਿੱਖ ਰਹਿ ਗਏ। ਕਿੰਨੇ ਗੁਰਸਿੱਖ ਨੇ?
ਤਿੰਨ ਗੁਰਸਿੱਖ ਨੇ। ਇੱਕ ਬਾਬਾ ਸੱਤਾ ਜੀ, ਦੂਜਾ ਬਾਬਾ ਬਲਵੰਡ ਜੀ, ਦੋਨੋਂ ਭਰਾ ਨੇ ਸੱਕੇ, ਗੁਰੂ ਘਰ ਦੇ ਕੀਰਤਨੀਏ ਰਹੇ ਨੇ। ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ, ਤੇ ਤੀਜੇ ਤੀਜੇ ਆ ਭੋਗ ਪੈ ਗਿਆ, ਹੁਣ ਸਮਾਪਤੀ ਹੋ ਗਈ ਨਾ, ਬਾਹਰ ਇੰਨਾ ਰੌਲਾ ਪੈਣਾ ਹੈ, ਫਿਰ ਸਾਰੇ ਬੋਲਣਗੇ, ਹੁਣ ਕੋਈ ਨਹੀਂ ਬੋਲਦਾ। ਤੀਜੇ ਬਾਬਾ ਸੁੰਦਰ ਜੀ। ਭਲਿਓ ਧਿਆਨ ਰੱਖੋ, ਤੁਹਾਨੂੰ ਬੇਨਤੀ ਹੈ, ਮੈਂ ਹੱਥ ਜੋੜ ਕੇ ਤਾਂ ਕਹਿ ਰਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਹੀ ਪੜ੍ਹਨਾ ਵਿਚਾਰਨਾ ਸੀ। ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ, ਮੇਰੇ ਵਰਗਿਆਂ ਨੂੰ, ਵੀ ਬਾਣੀ ਵਿੱਚ ਸ਼ਬਦ ਤੇ ਕਿੰਨੇ ਭਗਤਾਂ ਭੱਟਾਂ ਦੀ ਬਾਣੀ, ਉਹਨੇ ਸ਼ਬਦਾਂ ਨੂੰ ਕਦੋਂ ਵਿਚਾਰਨੇ, ਬਾਣੀ ਦੇ ਕਦੋਂ ਵਿਚਾਰ ਕਰਾਂਗੇ ਅਸੀਂ? ਕਈ ਜਾਣੇ ਅਸੀਂ ਸਿੱਖੀ ਦਾ ਜੀ, ਸਿੱਖੀ ਦਾ ਆਪ ਜਿੰਨੇ ਬੈਠੇ ਆ ਨਾ, ਹੁਣ ਹੱਥ ਖੜਾ ਕਰਾਈ ਵੀ ਅੰਮ੍ਰਿਤ ਵੇਲੇ ਜਪਜੀ ਸਾਹਿਬ ਕਿਹਨੇ ਕਿਹਨੇ ਪੜ੍ਹਿਆ, ਚੰਦ ਬੰਦਿਆਂ ਦੇ ਹੱਥ ਖੜੇ ਹੋਣਗੇ। ਇਹ ਸੱਚੀ ਗੱਲ ਹੈ। ਨਿਤਨੇਮ ਸਾਡੇ ਕੋਲ ਨਹੀਂ ਰਿਹਾ, ਗੁਰੂ ਦੀ ਅੰਮ੍ਰਿਤ ਦੀ ਦਾਤ ਅਸੀਂ ਨਹੀਂ ਸਾਂਭਦੇ। ਆ ਮੈਂ ਵੇਖਿਆ ਇੱਕ ਦੋ ਥਾਵਾਂ ਤੇ ਘਰਾਂ ਵਿੱਚ ਵਜ਼ੀਰ ਸਹਿਜ ਪਾਠ ਪ੍ਰਕਾਸ਼ ਕਰਨ ਜਾਂਦੇ ਆ ਨਾ, ਭੋਗ ਲਵਾਉਣ ਵਾਸਤੇ ਅੱਠ ਦਸ ਜਣੇ ਖਲੋਤੇ, ਇੱਕ ਭੋਗ ਲਾਉਣ ਵਾਲਾ ਨਹੀਂ, ਸ੍ਰੀ ਸਾਹਿਬ ਵਾਲਾ ਨਹੀਂ ਹੁੰਦਾ ਵੀ ਜਿਹੜਾ ਭੋਗ ਲਵਾ ਦੇਵੇ। ਇਹ ਸੱਚੀ ਗੱਲ ਹੈ। ਆ ਖੇਤਾਂ 'ਚ ਇੱਕ ਘਰ ਸੀ, ਕਿਸੇ ਘਰ ਹੋਇਆ ਸੀ, ਮੈਂ ਕੁਦਰਤੀ ਗਿਆ ਸੀ ਉੱਥੇ, ਇੱਕ ਦੂਜੇ ਵੱਲ ਝਾਕਦੇ ਉਹਨੂੰ ਭੋਗ ਕੌਣ ਲਵਾਏਗਾ? ਇਹਦਾ ਮਤਲਬ ਕੀ ਹੋਇਆ? ਨਿਤਨੇਮ ਦਾ ਅਸੀਂ ਤਿਆਗ ਕਰ ਦਿੱਤਾ, ਗੁਰੂ ਦੀ ਅੰਮ੍ਰਿਤ ਦੀ ਦਾਤ ਅਸੀਂ ਸਾਂਭਣ ਨੂੰ ਤਿਆਰ ਨਹੀਂ, ਬਾਣੀ ਪੜ੍ਹਨ ਵਿਚਾਰਨ ਨੂੰ ਅਸੀਂ ਨਹੀਂ ਤਿਆਰ। ਫਿਰ ਅਸੀਂ ਬਾਂਹ ਖੜੀ ਕਰਕੇ ਆਖਦੇ ਹਾਂ ਜੀ ਸਿੱਖੀ ਅੱਜ ਕੱਲ੍ਹ ਜੀ ਆਗੂ ਸਿੱਖੀ ਦਾ ਘਾਣ ਕਰਦੇ ਪਏ ਨੇ, ਤੇ ਅਸੀਂ ਕੀ ਕਰਦੇ ਪਏ ਹਾਂ? ਆਪਣੇ ਪਰਿਵਾਰਾਂ ਵਿੱਚ ਝਾਤ ਪਾਓ ਖਾਂ, ਆਪਣੇ ਪਰਿਵਾਰਾਂ ਵਿੱਚ ਜਿੰਨੇ ਜਿੰਨੇ ਜੀ ਨੇ ਕਿਸੇ ਘਰ, ਮੈਂ ਵੀ ਪਾਉਣਾ ਆਪਣੇ ਘਰ ਵਿੱਚ ਪੰਜ ਜੀ ਨੇ, ਸੱਤ ਜੀ ਨੇ, ਕਿ ਸਾਡੇ ਘਰਾਂ ਵਿੱਚ ਸਾਡੇ ਘਰ ਦੇ ਜੀ ਅੰਮ੍ਰਿਤ ਧਾਰੀ ਨੇ, ਗੁਰੂ ਦੀ ਬਾਣੀ ਬਾਣੀ ਨੂੰ ਕਮਾਉਣ ਵਾਲਾ ਕਰਮ ਕਰਦੇ ਆ ਜਾਂ ਨਹੀਂ ਕਰਦੇ?